ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਖੂਨਦਾਨ ਕੀਤਾ ਜਾ ਰਿਹਾ, ਤਾਂ ਇਸ ਵੇਲੇ ਅਸੀਂ ਤੁਹਾਡੇ ਨਾਲ ਤਸਵੀਰ ਵੀ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ Amritsar ਗਰੁੱਪ ਆਫ ਕਾਲਜ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਅੱਜ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ। ਤਾਂ ਇਹ ਕੈਂਪ ਪਿਛਲੇ ਕਈ ਦਿਨਾਂ ਤੋਂ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ, ਤਾਂ 44ਵਾਂ ਜਿਹੜਾ ਕੈਂਪ ਆ ਉਹ ਚੱਲਦਾ ਪਿਆ। ਤਾਂ ਇਸ ਵੇਲੇ ਅਸੀਂ ਗਰੁੱਪ ਆਫ ਕਾਲਜ ਦੇ ਪ੍ਰਿੰਸੀਪਲ ਗੌਰਵ ਤਾਜਪਾਲ ਸਿੰਘ ਹੁਣਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਇੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ, ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਨੌਜਵਾਨਾਂ ਦੇ ਵੱਲੋਂ ਖੂਨਦਾਨ ਕੀਤਾ ਜਾ ਰਿਹਾ ਹੈ।
ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਪੁੰਨਤਿਥੀ ਵਾਲੇ ਦਿਨ Amritsar ਗਰੁੱਪ ਆਫ ਕਾਲਜਸ ਦੇ ਵਿੱਚ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਇਸ ਆਯੋਜਨ ਦੀ ਇਹ ਪਹਿਲੀ ਕੜੀ ਨਹੀਂ ਹੈ। ਪਿਛਲੇ ਕਈ ਸਾਲਾਂ ਤੋਂ ਇਸ ਪੁੰਨਤਿਥੀ ਨੂੰ ਅਸੀਂ ਕਾਲਜ ਦੇ ਤੌਰ ਤੇ ਮਨਾ ਰਹੇ ਹਾਂ ਔਰ ਇਸ ਦੇ ਵਿੱਚ ਸਾਡੇ ਸਹਿਭਾਗੀ ਪੰਜਾਬ ਕੇਸਰੀ ਤੋਂ ਲੋਕ ਸਾਡੇ ਨਾਲ ਜੁੜਦੇ ਨੇ। ਅੱਜ ਵੀ ਇਸ ਪੁੰਨਤਿਥੀ ਦੇ ਮਨਾਉਣ ਦੇ ਉਤਸਵ ਦੇ ਉੱਪਰ ਅਸੀਂ ਬਲੱਡ ਡੋਨੇਸ਼ਨ ਦੇ ਵਿੱਚ ਭਾਰੀ ਸੰਖਿਆ ਵਿੱਚ ਸਟੂਡੈਂਟਸ ਆਪਣਾ ਬਲੱਡ ਡੋਨੇਸ਼ਨ ਦੇ ਰਹੇ ਨੇ, ਜੋ ਕਿ ਇੱਕ ਸਮਾਜ ਸੇਵਾ ਦਾ ਹੀ ਕੰਮ ਹੈ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਕਿੰਨੇ ਨੌਜਵਾਨਾਂ ਦੇ ਵੱਲੋਂ ਅੱਜ ਤੁਹਾਡੇ ਕਾਲਜ ਦੇ ਵਿੱਚ ਖੂਨਦਾਨ ਕਰ ਦਿੱਤਾ ਗਿਆ?
ਹੁਣ ਤੱਕ ਜਿਹੜੀ ਟੋਟਲ ਰਜਿਸਟ੍ਰੇਸ਼ਨਸ ਨੇ ਉਹ ਕਰੀਬ-ਕਰੀਬ 150 ਤੋਂ ਉੱਪਰ ਹੋ ਚੁੱਕੀਆਂ, ਲੇਕਿਨ ਇਹਦਾ ਫਾਈਨਲ ਨੰਬਰ ਇੱਕ ਵਾਰ ਜਦੋਂ ਕੈਂਪ ਕੰਪਲੀਟ ਹੋਏਗਾ ਉਦੋਂ ਅਸੀਂ ਦੱਸ ਪਾਵਾਂਗੇ।
ਤਾਂ ਇਸ ਵਾਰ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਜਿਹੜਾ ਖੂਨਦਾਨ ਕੀਤਾ ਗਿਆ, ਤਾਂ ਨਾਲ ਦੇ ਨਾਲ ਨੌਜਵਾਨ ਕੁੜੀਆਂ ਵੀ ਦਿਖਾਈ ਦੇ ਰਹੀਆਂ ਨੇ।
ਦੇਖੀਏ, ਲੜਕੀਆਂ ਲੜਕੇ ਅੱਜਕੱਲ ਸਮਾਜ ਦਾ ਪੂਰਾ ਹਿੱਸਾ ਨੇ ਆਪਣੇ ਆਪ 'ਚ, ਤੇ ਮੈਨੂੰ ਲੱਗਦਾ ਹੈ ਕਿ ਲੜਕੀਆਂ ਬਲੱਡ ਡੋਨੇਸ਼ਨ ਵਾਸਤੇ ਅੱਗੇ ਆਈਆਂ, ਉਹ ਇੱਕ ਸਮਾਜ ਵਾਸਤੇ ਚੰਗੀ ਗੱਲ ਹੈ।
ਤਾਂ ਨੌਜਵਾਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਆ ਜੀ?
ਨੌਜਵਾਨਾਂ ਨੂੰ ਮੇਰਾ ਮੈਸੇਜ ਇਹੀ ਹੈ ਕਿ ਸਮਾਜਿਕ ਕੰਮਾਂ ਦੇ ਵਿੱਚ ਇਸੇ ਤਰੀਕੇ ਨਾਲ ਜੁੜਨ, ਉਹ ਚਾਹੇ ਖੂਨਦਾਨ ਦਾ ਕੰਮ ਹੈ, ਚਾਹੇ ਪੰਜਾਬ ਇਸ ਸਮੇਂ ਜਿਸ ਸਥਿਤੀ ਚੋਂ ਨਿਕਲ ਰਿਹਾ ਹੈ, ਜਿਹਦੇ ਵਿੱਚ ਕਿ ਬਾੜ੍ਹ ਪ੍ਰਭਾਵਿਤ ਕਈ ਇਲਾਕੇ ਨੇ, ਜਿੱਥੇ ਜਿੱਥੇ ਵੀ ਨੌਜਵਾਨ ਬੈਠੇ ਨੇ ਉਹ ਆਪਣੇ ਆਪਣੇ ਇਲਾਕਿਆਂ ਦੇ ਵਿੱਚ, ਆਪਣੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਉੱਥੇ ਮਦਦ ਕਰਨ ਤੇ ਸਮਾਜ ਦੇ ਚੰਗੇ ਕੰਮਾਂ ਦੇ ਵਿੱਚ ਅੱਗੇ ਆਉਣ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਇਹਨਾਂ ਦੇ ਵੱਲੋਂ ਬਹੁਤ ਵਧੀਆ ਮੈਸੇਜ ਜਿਹੜਾ ਨੌਜਵਾਨਾਂ ਨੂੰ ਦਿੱਤਾ ਗਿਆ ਕਿ ਹੜ੍ਹ ਪੀੜਤ ਜਿਹੜੇ ਪਰਿਵਾਰ ਨੇ ਉਹਨਾਂ ਦੀ ਜ਼ਰੂਰ ਮਦਦ ਜਿਹੜੀ ਆ ਉਹ ਕਰਨੀ ਚਾਹੀਦੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸਵੇਰ ਤੋਂ ਹੀ ਕੈਂਪ ਜਿਹੜਾ ਚੱਲ ਰਿਹਾ, ਤਾਂ ਉਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਾਲਜ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਸਵੇਰ ਤੋਂ ਹੀ ਜਿਹੜਾ ਖੂਨਦਾਨ ਆ ਉਹ ਕੀਤਾ ਜਾ ਰਿਹਾ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਉਹ ਖੂਨਦਾਨ ਕਰਕੇ ਜਾ ਵੀ ਚੁੱਕੇ ਨੇ, ਤਾਂ ਕੁਝ ਨੌਜਵਾਨ ਇੱਥੇ ਖੂਨਦਾਨ ਕਰਨ ਦੇ ਲਈ ਹਜੇ ਵੀ ਪਹੁੰਚ ਰਹੇ ਨੇ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤਾਂ ਤੁਸੀਂ ਵੇਖ ਸਕਦੇ ਹੋ ਕਿ ਨਾਲ ਦੇ ਨਾਲ ਉਹਨਾਂ ਨੂੰ ਸਨਮਾਨਿਤ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਪੂਰੀ ਪੰਜਾਬ ਕੇਸਰੀ ਦੀ ਜਿਹੜੀ ਟੀਮ ਨਾਲ ਦੇ ਨਾਲ ਦਿਖਾਈ ਦੇ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਅੱਜ amritsar ਦੇ ਗਰੁੱਪ ਆਫ ਕਾਲਜ ਦੇ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਸੀਂ ਉਹਨਾਂ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜੋ ਕਿ ਇੱਥੇ ਖੂਨਦਾਨ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਬੀਰ ਸਿੰਘ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜ਼ਿਲ੍ਹਾ amritsar ਦਾ ਰਹਿਣ ਵਾਲਾ।
ਤੇ ਅੱਜ ਤੁਸੀਂ ਇੱਥੇ ਕਾਲਜ ਦੇ ਵਿੱਚ ਖੂਨਦਾਨ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਮੇਰਾ ਖੂਨ ਜਿਹੜਾ ਅੱਜ ਲਿਆ ਗਿਆ ਹੈ, ਕਿਸੇ ਗਰੀਬ ਪਰਿਵਾਰ ਨੂੰ ਜਦੋਂ ਮਿਲੇਗਾ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ।
ਤਾਂ ਨੌਜਵਾਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਨੌਜਵਾਨਾਂ ਨੂੰ ਇਹੋ ਮੈਸੇਜ ਹੈ ਕਿ ਅੱਗੇ ਵੱਧ ਕੇ ਤੁਹਾਨੂੰ ਜਿਹੜਾ ਪੰਜਾਬ ਲਈ ਜਾਂ ਆਪਣੇ ਵਧੀਆ ਤਰੀਕੇ ਨਾਲ ਆਪਣੇ ਜਿਹੜੇ ਕੰਮ ਕਰਨੇ ਚਾਹੀਦੇ ਨੇ, ਤਾਂ ਜੋ ਕਿਸੇ ਦੀ ਮਦਦ ਹੋ ਸਕੇ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਤੁਸੀਂ ਆਪਣਾ ਬਲੱਡ
ਜੀ, ਮੇਰਾ ਇਸ ਵਾਰੀ ਵੀ ਆ 6ਵੀਂ ਤੋਂ 7ਵੀਂ ਵਾਰ ਜਿਹੜਾ ਬਲੱਡ ਦਿੱਤਾ ਗਿਆ।
ਪਹਿਲਾਂ ਵੀ ਤੁਸੀਂ ਕਈ ਵਾਰ ਖੂਨਦਾਨ ਕਰ ਚੁੱਕੇ ਹੋ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਨਾਲ ਕੰਮ ਜਾਰੀ ਰਹੇਗਾ?
ਜੀ, ਬਿਲਕੁਲ।
ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 6ਵੀਂ ਤੋਂ 7ਵੀਂ ਵਾਰ ਉਹਨਾਂ ਦੇ ਵੱਲੋਂ ਜਿਹੜਾ ਖੂਨ ਆ ਉਹ ਦਾਨ ਕਰ ਦਿੱਤਾ ਗਿਆ। ਤਾਂ ਫਿਲਹਾਲ ਅੱਜ amritsar ਗਰੁੱਪ ਆਫ ਕਾਲਜ ਦੇ ਵਿੱਚ ਪਹੁੰਚਿਆ, ਜਿੱਥੇ ਕਿ ਸਵੇਰ ਤੋਂ ਹੀ ਨੌਜਵਾਨ ਇੱਥੇ ਪਹੁੰਚਦੇ ਪਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਖੂਨਦਾਨ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਲਗਾਤਾਰ ਗੱਲਬਾਤ ਅਸੀਂ ਜਾਰੀ ਰੱਖਾਂਗੇ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਦਿਲਸ਼ਾਨ ਸਿੰਘ।
ਤੇ ਕੀ ਕਹਿਣਾ ਚਾਹੁੰਦੇ ਹੋ, ਖੂਨਦਾਨ ਕੀਤਾ ਗਿਆ ਤੁਹਾਡੇ ਵੱਲੋਂ?
ਖੂਨਦਾਨ ਇੱਕ ਐਸਾ ਦਾਨ ਹੈਗਾ ਵਾ ਜਿਹੜਾ ਹਰ ਇੱਕ ਨੂੰ ਕਰਨਾ ਚਾਹੀਦਾ, ਜਿਹਦੇ 'ਚ ਕਪੈਸਿਟੀ ਹੈਗੀ ਆ ਉਹ ਕਰੇ। ਬਹੁਤ ਵਧੀਆ ਇਹ ਚੀਜ਼ ਹੈਗੀ ਆ, ਕੋਈ ਲੋੜਵੰਦ ਹੋਵੇ ਉਹਦੇ ਕੰਮ ਆ ਜਾਂਦੀ ਆ, ਤੇ ਖੂਨਦਾਨ ਹੀ ਜੀਵਨ ਦਾਨ ਹੈਗਾ ਵਾ।
ਕਿੰਨਵੀਂ ਵਾਰ ਤੁਹਾਡੇ ਵੱਲੋਂ ਖੂਨਦਾਨ ਜਿਹੜਾ ਉਹ ਕੀਤਾ ਗਿਆ?
ਇਹ ਮੇਰਾ ਤੀਸਰੀ ਵਾਰ ਹੈਗਾ।
ਪਹਿਲਾਂ ਵੀ ਕਰੀ?
ਪਹਿਲਾਂ ਵੀ ਕਾਲਜ ਵੱਲੋਂ ਹੀ ਜਦੋਂ ਕੈਂਪ ਲੱਗੇ ਆ ਤੇ ਉਦੋਂ ਮੈਂ ਖੂਨਦਾਨ ਕੀਤਾ।
ਇਸ ਕੈਂਪ ਦੇ ਵਿੱਚ ਵੀ ਤੁਸੀਂ ਅੱਜ ਸ਼ਾਮਲ ਹੋਏ ਹੋ?
ਯੈਸ।
ਤਾਂ ਨੌਜਵਾਨਾਂ ਨੂੰ ਕੀ ਮੈਸੇਜ ਹੈ?
ਨੌਜਵਾਨਾਂ ਨੂੰ ਇਹੀ ਮੈਸੇਜ ਹੈ ਕਿ ਜੇ ਤੁਹਾਡੇ 'ਚ ਐਕਸਟਰਾ ਖੂਨ ਜੇ ਹੈਗਾ, ਜੇ ਤੁਸੀਂ ਕਪੈਸਿਟੀ ਹੈਗੀ ਆ, ਤੁਸੀਂ ਜ਼ਰੂਰ ਦਾਨ ਕਰੋ। ਇਹ ਤੋਂ ਵੱਡਾ ਕੋਈ ਪੁੰਨ ਹੈਗਾ ਨਹੀਂ ਹੈ। ਵੱਧ ਚੜ੍ਹ ਕੇ ਅੱਗੇ ਆਓ।
ਤਾਂ ਤੁਸੀਂ ਵੇਖਿਆ ਕਿ ਅਸੀਂ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਪਹਿਲਾਂ ਵੀ ਕਈ ਵਾਰ ਕੈਂਪ ਦੇ ਵਿੱਚ ਖੂਨਦਾਨ ਕਰ ਚੁੱਕੇ ਨੇ। ਤਾਂ ਫਿਲਹਾਲ ਅੱਜ ਉਹਨਾਂ ਦੇ ਵੱਲੋਂ ਫਿਰ ਤੋਂ ਜਿਹੜਾ ਖੂਨਦਾਨ ਆ ਉਹ ਕੀਤਾ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜਾ ਖੂਨਦਾਨ ਆ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਕੈਮਰਾਮੈਨ ਸੰਦੀਪ ਦੇ ਨਾਲ ਸਾਹਿਲ, ਜਗਬਾਣੀ ਟੀਵੀ, amritsar.